ਇਹ ਆਟਾ ਗੁੰਨਣ ਵਾਲੀ ਮਸ਼ੀਨ ਹੈ, ਉਨਤਾਲੀ ਸੌ ਨੱਬੇ ਐਮ ਆਰ ਪੀ, ਜਿਵੇਂ ਇਹ ਆਪਾਂ ਨੂੰ ਅਠਾਰਾਂ ਸੌ ਦੀ ਮਿਲੂ, ਸਿਰਫ ਅਠਾਰਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਬਾਲਾ ਜੀ ਕਲੋਨੀ, ਨੀਅਰ ਬਾਲਾ ਜੀ ਮੰਦਰ, ਪੂਨਮ ਸੇਲਜ਼ ਐਮਾਜ਼ੋਨ ਸਟੋਰ। ਹਾਂਜੀ ਦੋਸਤੋ, ਐਮਾਜ਼ੋਨ ਸਟੋਰ ਤੇ ਖੜੇ ਹਾਂ ਜੀ। ਫਿਰ ਤੋਂ ਤੁਹਾਨੂੰ ਲਾਜਵਾਬ ਹਨਾ ਉਰੇ ਲੈਸ ਡਿਸਕਾਊਂਟ ਮਿਲ ਰਿਹਾ, ਪਚਵੰਜਾ ਪਰਸੈਂਟ ਡਿਸਕਾਊਂਟ ਤੇ ਤੁਹਾਨੂੰ ਅ, ਉਰੋਂ ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ। ਤੁਹਾਨੂੰ ਦਿਖਾਉਂਦੇ ਆ ਕਿਸ ਤੇ ਕਿੰਨਾ ਲੈਸ ਹੈ। ਆ ਜਾਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ ਦੋਸਤੋ, ਆ ਗਈਆਂ ਫਿਰ ਘੈਂਟ ਘੈਂਟ ਆਫਰਾਂ। ਆਫਰਾਂ ਨੋਟ ਕਰ ਲਓ, ਸਿਰਫ ਇਹ ਦਸ ਫਰਵਰੀ ਤੱਕ ਨੇ। ਤੇ ਕੀ ਕੀ ਨੇ ਤੁਹਾਨੂੰ ਦਿਖਾਉਣੇ ਆ। ਅ, ਘਰ 'ਚ ਜਿਹੜੀਆਂ ਹਨਾ ਆਪਾਂ ਯੂਜ਼ ਕਰਦੇ ਆ ਸਮਾਨ, ਬੜੀ ਘੈਂਟ ਲੈਸ ਆਈ ਹੋਈ ਹੈ ਪ੍ਰੈਸਟੀਜ ਤੇ। ਕੋਈ ਵੀ ਤੁਸੀਂ ਸਮਾਨ ਲੈਣੇ ਹੋ, ਕੋਈ ਵੀ ਹਨਾ ਇਸ ਬ੍ਰਾਂਡ ਦਾ ਤੁਸੀਂ ਸਮਾਨ ਲੈਣੇ ਹੋ, ਪਚਵੰਜਾ ਪਰਸੈਂਟ ਲੈਸ ਤੇ ਤੁਹਾਨੂੰ ਇਹ ਚੀਜ਼ ਮਿਲ ਜਾਵੇਗੀ। ਤੁਹਾਨੂੰ ਆਪਾਂ ਦਿਖਾਉਣੇ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਆਟਾ ਗੁੰਨਣ ਵਾਲੀ ਮਸ਼ੀਨ ਹੈ। ਅ, ਤੁਸੀਂ ਦੇਖ ਸਕਦੇ ਹੋ, ਇਹਦਾ ਹੈਗਾ ਉਨਤਾਲੀ ਸੌ ਨੱਬੇ ਐਮ ਆਰ ਪੀ, ਜਿਵੇਂ ਇਹ ਆਪਾਂ ਨੂੰ ਅਠਾਰਾਂ ਸੌ ਦੀ ਮਿਲੂ, ਸਿਰਫ ਅਠਾਰਾਂ ਸੌ ਰੁਪਏ ਦੀ। ਦੋਸਤੋ, ਚਾਰ ਹਜ਼ਾਰ ਰੁਪਏ ਵਾਲੀ ਚੀਜ਼ ਤੁਹਾਨੂੰ ਅਠਾਰਾਂ ਸੌ ਦੀ ਮਿਲ ਰਹੀ ਹੈ। ਉਸ ਤੋਂ ਬਾਅਦ ਇਹ ਵੀ ਆਪਣੇ ਹਨਾ ਘਰੇ ਫਰੈਂਚ ਯੂਜ਼ ਹੁੰਦਾ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਹਦੀ ਐਮ ਆਰ ਪੀ ਤੇਰਾਂ ਸੌ ਤੇ ਸਿਰਫ ਮਿਲੂਗਾ ਦੋਸਤੋ ਪੰਜ ਸੌ ਅੱਸੀ ਰੁਪਏ ਦਾ, ਉਹ ਵੀ ਬ੍ਰਾਂਡ ਦਾ। ਮੈਨੂੰ ਨਹੀਂ ਲੱਗਦਾ ਤੁਹਾਨੂੰ ਇਹ ਬ੍ਰਾਂਡ ਦੀਆਂ ਚੀਜ਼ਾਂ ਕਿਤੋਂ ਹੋਰ ਸਸਤੀਆਂ ਮਿਲ ਜਾਣਗੀਆਂ। ਤਾਂ ਦੋਸਤੋ, ਆਹ ਵੀ ਦੇਖ ਸਕਦੇ ਹੋ ਤੁਸੀਂ ਹਨਾ, ਇਹ ਵੀ ਹਮਾ ਆਪਣੇ ਨਾਰਮਲ ਘਰੇ ਯੂਜ਼ ਹੁੰਦਾ ਹੈ। ਇਹ ਇੱਕ ਭੈਣਾਂ ਲਈ ਹਨਾ ਰਸੋਈ ਲਈ ਇੱਕ ਤੋਹਫੀ ਦਿਖਾ ਰਹੇ ਹਾਂ ਦੋਸਤੋ। ਤੇ ਇਹ ਦੇਖ ਸਕਦੇ ਹੋ ਤੁਸੀਂ ਐਮ ਆਰ ਪੀ ਸੋਲਾਂ ਸੌ ਅੱਸੀ, ਸਿਰਫ ਸਾਢੇ ਸੱਤ ਸੌ ਰੁਪਏ ਦਾ, ਸਿਰਫ ਸਾਢੇ ਸੱਤ ਸੌ ਰੁਪਏ ਦਾ ਬ੍ਰਾਂਡ ਦਾ ਹਨਾ, ਪ੍ਰੈਸਟੀਜ ਦਾ। ਤਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹ ਅ, ਚੁੱਲ੍ਹੇ ਨੇ ਹਨਾ, ਚੁੱਲ੍ਹੇ ਦੇਖ ਸਕਦੇ ਹੋ, ਇਹਨਾਂ ਦਾ ਵਧੀਆ ਬ੍ਰਾਂਡ ਹੈ। ਇਹ ਅਠਵੰਜਾ ਸੌ ਪੰਜਾਹ ਇਹ ਐਮ ਆਰ ਪੀ ਹੈ, ਪਰ ਤੁਹਾਨੂੰ ਸਿਰਫ ਛੱਬੀ ਸੌ ਰੁਪਏ ਦਾ ਮਿਲੂਗਾ। ਇਹ ਛੱਬੀ ਸੌ ਰੁਪਏ ਦਾ ਚੁੱਲ੍ਹਾ ਤੁਸੀਂ ਕਿਤੇ ਵੀ ਜਾਓਗੇ ਨਹੀਂ ਮਿਲ ਸਕਦਾ ਬ੍ਰਾਂਡ ਦਾ। ਤਾਂ ਉਸ ਤੋਂ ਬਾਅਦ ਫੇਰ ਤੁਹਾਨੂੰ ਕਿਚਨ ਦੀਆਂ ਚੀਜ਼ਾਂ ਦਿਖਾ ਰਿਹਾ, ਇੱਕ ਤੋਹਫਾ ਹੀ ਹੈ ਇਹ। ਉਸ ਤੋਂ ਬਾਅਦ ਇਹ ਤੁਹਾਨੂੰ ਮਿਲੂਗਾ, ਦੇਖੋ ਇਹ ਸੈੱਟ ਹੈ, ਅਠਤਾਲੀ ਸੌ ਦਾ ਸੈੱਟ ਹੈ ਜੀ ਇਹ, ਅਠਤਾਲੀ ਸੌ ਦਾ, ਪਰ ਤੁਹਾਨੂੰ ਸਿਰਫ ਮਿਲੇਗਾ ਇਹ ਇੱਕੀ ਸੌ ਪੰਜਾਹ ਰੁਪਏ ਦਾ, ਇੱਕੀ ਸੌ ਪੰਜਾਹ ਰੁਪਏ ਦਾ। ਜਿਹੜੀ ਇਹ ਆਫਰ ਹੈ ਲਿਮਟਿਡ ਸਮੇਂ ਤੱਕ ਹੈ ਹਨਾ, ਅ, ਦਸ ਫਰਵਰੀ ਤੱਕ, ਦਸ ਫਰਵਰੀ ਤੱਕ ਹੈ। ਉਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਗਿਫਟ ਦੇਣ ਜਾ ਰਿਹਾ ਹਾਂ, ਠੀਕ ਹੈ। ਉਹ ਐਵੇਂ ਹੈ, ਅਗਰ ਤੁਸੀਂ ਪ੍ਰੈਸਟੀਜ ਦਾ ਕੋਈ ਵੀ ਪੰਜ ਹਜ਼ਾਰ ਤੱਕ ਦੀ ਤੁਸੀਂ ਸ਼ਾਪਿੰਗ ਕਰਦੇ ਹੋ, ਹੈ ਨਾ, ਕੋਈ ਵੀ ਸਮਾਨ ਲੈਣ ਹੋ, ਪੰਜ ਹਜ਼ਾਰ ਤੱਕ ਦੀ ਸ਼ਾਪਿੰਗ ਕਰਦੇ ਹੋ, ਤਾਂ ਤੁਹਾਨੂੰ ਕੈਟਲ ਬਿਲਕੁਲ ਫ੍ਰੀ ਮਿਲੂਗੀ ਜੀ। ਇਹ ਕੈਟਲ ਬਿਲਕੁਲ ਤੁਹਾਨੂੰ ਫ੍ਰੀ ਮਿਲੇਗੀ। ਤਾਂ ਤੁਸੀਂ ਅ, ਦੇਖ ਸਕਦੇ ਹੋ, ਵੀਡੀਓ ਕਰ ਦਿਓ ਸ਼ੇਅਰ, ਤੋਹਫਾ ਹੀ ਹੈ ਭੈਣਾਂ ਲਈ ਹਨਾ। ਅ, ਤੇ ਸਟਾਕ ਬਸ ਆਹੀ ਲਿਮਟਿਡ ਜਿਹਾ ਸਟਾਕ ਰਹਿ ਗਿਆ ਹਨਾ, ਲੇਟ ਨਾ ਹੋ ਜਾਈਓ। ਹੋਰ ਵੀ ਦਿਖਾਉਣਾ ਹੈ ਵੀ ਕਿਸ ਤੇ ਕਿੰਨੀ ਲੈਸ ਹੈ। ਆਜੋ, ਵੀਡੀਓ ਨਾਲ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ ਦੋਸਤੋ, ਉਸ ਤੋਂ ਬਾਅਦ ਆ ਗਈਆਂ ਵਾਸ਼ਿੰਗ ਮਸ਼ੀਨਸ ਹਨਾ, ਵੋਲਟਾਸ ਦੀਆਂ, ਇਹ ਅ, ਵਧੀਆ ਬ੍ਰਾਂਡ ਦੀਆਂ। ਤਾਂ ਤੁਸੀਂ ਰੇਟ ਵੀ ਸੁਣ ਕੇ ਹੈਰਾਨ ਹੋ ਜਾਓਗੇ, ਦਸ ਕਿਲੋ ਦੀ ਸਿਰਫ ਬਾਰਾਂ ਹਜ਼ਾਰ ਰੁਪਏ ਦੀ, ਦਸ ਕਿਲੋ ਵਾਲੀ ਬਾਰਾਂ ਹਜ਼ਾਰ ਦੀ, ਬਾਰਾਂ ਕਿਲੋ ਵਾਲੀ ਤੇਰਾਂ ਹਜ਼ਾਰ ਰੁਪਏ ਦੀ ਤੇ ਉਸ ਤੋਂ ਬਾਅਦ ਚੌਦਾਂ ਕਿਲੋ ਵਾਲੀ ਤੇਰਾਂ ਹਜ਼ਾਰ ਪੰਜ ਸੌ। ਮੈਨੂੰ ਨਹੀਂ ਲੱਗਦਾ ਇਹੋ ਜਿਹਾ ਰੇਟ ਤੁਹਾਨੂੰ ਕਿਤੋਂ ਮਿਲੇਗਾ। ਵਧੀਆ ਬ੍ਰਾਂਡ ਹੈ, ਵੋਲਟਾਸ ਦੀਆਂ ਮਸ਼ੀਨਾਂ ਨੇ, ਤਾਂ ਤੁਸੀਂ ਇੱਥੇ ਆ ਕੇ ਇਸ ਇਹਨਾਂ ਨੂੰ ਵੀ ਵਧੀਆ ਵਾਜਬ ਰੇਟ ਤੇ ਤੁਸੀਂ ਲਿਜਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਫੇਰ ਆ ਗਏ ਜੀ, ਜਿਵੇਂ ਘਰ 'ਚ ਹਮੇਸ਼ਾ ਹਨਾ ਆਪਣੇ ਕੰਮ ਆਉਂਦੀ ਹੈ ਇਹ ਪੌੜੀਆਂ ਹਨਾ, ਜਿਹੜੀਆਂ ਪੌੜੀਆਂ ਨੇ ਉਸ ਤੁਹਾਨੂੰ ਇਹਦਾ ਰੇਟ ਦੱਸਦਾ। ਜਿਵੇਂ ਇਹ ਇਹ ਆਪਣੀ ਸੱਤ ਸਟੈਪਸ ਵਾਲੀ ਹੈ ਹਨਾ, ਤਾਂ ਇਹ ਹੈਗੀ ਆ ਦੋ ਹਜ਼ਾਰ ਰੁਪਏ ਦੀ। ਤਾਂ ਤੁਸੀਂ ਦੇਖ ਸਕਦੇ ਹੋ। ਉਦੋਂ ਬਾਅਦ ਆ ਗਈ ਜੀ ਛੇ ਸਟੈਪਾਂ ਵਾਲੀ, ਇਹ ਹੈਗੀ ਆ ਅਠਾਰਾਂ ਸੌ ਰੁਪਏ ਦੀ। ਉਸ ਤੋਂ ਬਾਅਦ ਛੋਟੀ ਆ ਗਈ ਜੀ, ਇਹ ਹੈਗੀ ਆ ਪੰਦਰਾਂ ਸੌ ਰੁਪਏ ਦੀ। ਇਹਦੀ ਵੀ ਪੌੜੀਆਂ, ਇਹ ਪੌੜੀਆਂ ਦੀ ਵੀ ਆਪਾਂ ਨੂੰ ਘਰ 'ਚ ਹਮੇਸ਼ਾ ਜ਼ਰੂਰਤ ਪੈਂਦੀ ਰਹਿੰਦੀ ਹੈ ਹਨਾ, ਜਿਵੇਂ ਆਪਾਂ ਜਾਲੇ ਜੂਲੇ ਝਾੜਨੇ ਹੁੰਦੇ ਨੇ, ਹੋਰ ਹਨਾ ਕੰਮ ਕਰਨੇ ਹੁੰਦੇ ਨੇ, ਤਾਂ ਆਪਾਂ ਨੂੰ ਹਮੇਸ਼ਾ ਇਹ ਲੋੜ ਇਹਦੀ ਪੈਂਦੀ ਰਹਿੰਦੀ ਹੈ। ਫਿਰ ਤੋਂ ਹਨਾ ਕਿਚਨ ਲਈ ਇੱਕ ਹੋਰ ਤੋਹਫਾ ਲੈ ਕੇ ਆਏ ਆ ਹਨਾ, ਕੈਂਟ ਬ੍ਰਾਂਡ ਦੇ ਏਅਰ ਫਰਾਇਰ ਨੇ ਇਹ। ਤੁਸੀਂ ਦੋਸਤੋ ਮਾਰਕੀਟ 'ਚ ਬਹੁਤ ਮਹਿੰਗੇ ਮਹਿੰਗੇ ਮਿਲਦੇ ਨੇ। ਇਹਦਾ ਰੇਟ ਵੀ ਦੋਸਤੋ ਇਹ ਪਹਿਲਾਂ ਪੱਚੀ ਸੌ ਦਾ ਸੇਲ ਕਰ ਰਹੇ ਸੀ, ਪਰ ਹੁਣ ਸਿਰਫ ਤੁਹਾਨੂੰ ਬਾਈ ਸੌ ਦਾ ਮਿਲ ਰਿਹਾ ਜੀ ਇਹ, ਸਿਰਫ ਬਾਈ ਸੌ ਰੁਪਏ ਦਾ। ਤੁਹਾਨੂੰ ਪਹਿਲਾਂ ਦੱਸ ਰਿਹਾ, ਜਿਹੜੀ ਇਹ ਹਨਾ ਇਹਨਾਂ ਨੇ ਲੈਸ ਦੀ ਇਹ ਸਿਸਟਮ ਲਾਇਆ ਹੋਇਆ, ਜੋ ਲੈਸ ਦਾ ਟਾਈਮ ਹੈ ਦਸ ਫਰਵਰੀ ਤੱਕ ਹੈ ਜੀ, ਦਸ ਫਰਵਰੀ ਤੱਕ। ਪਹਿਲਾਂ ਤੁਹਾਨੂੰ ਪੱਚੀ ਸੌ ਦਾ ਮਿਲਦਾ ਸੀ, ਹੁਣ ਇਹ ਬਾਈ ਸੌ ਦਾ ਦੇ ਰਹੇ ਨੇ ਏਅਰ ਫਰਾਇਰ। ਤਾਂ ਤੁਸੀਂ ਇਹ ਵੀ ਹਮੇਸ਼ਾ ਆਪਣੇ ਹਨਾ ਕਿਚਨ 'ਚ ਕੰਮ ਆਉਣ ਵਾਲੀ ਚੀਜ਼ ਹੈ, ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰੇ ਤੋਹਫੇ ਹਨਾ ਇਹ ਭੈਣਾਂ ਲਈ ਨੇ, ਘਰੇ ਇੱਕ ਕਿਚਨ ਦਾ ਗਹਿਣਾ ਨੇ ਜੋ ਤੁਹਾਨੂੰ ਚੀਜ਼ਾਂ ਮੈਂ ਦਿਖਾਈਆਂ ਨੇ। ਆਹ ਆ ਗਿਆ ਜੀ ਅਟੈਚੀ ਹਨਾ, ਬਹੁਤ ਵਧੀਆ ਬ੍ਰਾਂਡ ਦੇ ਅਟੈਚੀ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਕਲਰ ਵੀ ਇਹਨਾਂ ਨੂੰ ਬੜੀ ਹਨਾ ਘੈਂਟ ਹੈ ਕਲਰ ਵੀ, ਤੇ ਕੁਆਲਿਟੀ ਵੀ ਪੂਰੀ ਏ ਕਲਾਸ ਹੈ ਹਨਾ। ਤਾਂ ਤੁਹਾਨੂੰ ਦੱਸਦੇ ਆ, ਇਹਦਾ ਰੇਟ ਹੈਗਾ ਜੀ ਬਾਈ ਸੌ ਰੁਪਏ। ਤੁਸੀਂ ਦੇਖ ਸਕਦੇ ਹੋ ਬਾਈ ਸੌ ਰੁਪਏ ਵਿੱਚ ਤੁਸੀਂ ਹਨਾ ਵਧੀਆ ਬ੍ਰਾਂਡ ਦਾ ਅਟੈਚੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆ ਗਿਆ ਜੀ ਛੋਟਾ ਸਾਈਜ਼, ਇਹ ਹੈਗਾ ਜੀ ਸਤਾਰਾਂ ਸੌ ਰੁਪਏ ਦਾ, ਠੀਕ ਹੈ। ਸਤਾਰਾਂ ਸੌ ਰੁਪਏ ਦਾ ਤੁਸੀਂ ਇਹ ਸਾਈਜ਼ ਅਟੈਚੀ ਜੋ ਕਿ ਵਧੀਆ ਬ੍ਰਾਂਡ ਦਾ, ਇਹ ਵੀ ਲਿਜਾ ਸਕਦੇ ਹੋ। ਤੋਂ ਛੋਟਾ ਸਾਈਜ਼ ਇੱਕ ਵਧੀਆ ਬ੍ਰਾਂਡ ਦਾ, ਇਹਦਾ ਰੇਟ ਹੈਗਾ ਜੀ ਬਾਰਾਂ ਸੌ ਹਨਾ। ਤੁਸੀਂ ਦੇਖ ਸਕਦੇ ਹੋ ਵਧੀਆ ਬ੍ਰਾਂਡ ਦੇ ਇਹ ਅਟੈਚੀ ਨੇ, ਸਾਈਜ਼ ਦੇ ਹਿਸਾਬ ਨਾਲ ਰੇਟ ਨੇ ਬਾਈ ਸੌ, ਸਤਾਰਾਂ ਸੌ ਤੇ ਬਾਰਾਂ ਸੌ। ਤੇ ਦੋਸਤੋ ਇਹ ਸਭ ਚੀਜ਼ਾਂ ਲੈਣ ਲਈ ਤੁਸੀਂ ਆਉਣਾ ਕਿੱਥੇ ਹੈ? ਬਾਲਾਜੀ ਕਲੋਨੀ, ਨੀਅਰ ਬਾਲਾਜੀ ਮੰਦਿਰ, ਐਮਾਜ਼ੋਨ ਸਟੋਰ ਤੇ। ਤੇ ਬਾਕੀ ਨੰਬਰ ਨੀਚੇ ਚੱਲ ਰਿਹਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ। ਤੁਹਾਡਾ ਆਪਣਾ mika sunam aala।